ਟ੍ਰਾਂਸਪੋਰਟ ਰਾਕਾ ਵਸਿਆ ਨੂੰ ਤੇ ਖੋਰ ਮੁਬਾਰਕ ਆ ਤੇ ਪਹਿਲ ਕਦਮੀ ਅੱਜ ਜਿਹੜੀ ਬਹੁਤ ਵਗਦੀ ਸੜਕ ਜਿਹੜੀ ਜਿਹਨੂੰ ਆਪਾਂ ਹਰਦੁਸ਼ਣ ਰੋਡ ਕਹਿੰਦੇ ਆ ਔਰ ਇਹ ਕਾਇਦਾ ਡਾਕਟਰ ਨਾਥਾਰਾਮ ਜੀ ਦੀ ਦੁਕਾਨ ਤੋਂ ਚੱਲਦੀ ਆ ਔਰ ਇਹ ਪਿਛਲੇ ਕਈ ਸਾਲਾਂ ਤੋਂ ਇਹ ਸੜਕ ਜਿਹੜੀ ਆ ਇਨਗਾਨੀ ਪਈ ਸੀਗੀ ਅੱਜ ਇਸ ਸੜਕ ਦਾ ਅਪਗ੍ਰੇਡیشن ਜਿਹੜੀ ਆ ਉਹ ਕਰਨ ਜਾ ਰਹੇ ਆ ਔਰ ਇਹ ਸੜਕ ਦਾ ਕੰਮ ਜਿਹੜਾ ਇਹ ਦੋਪਤਾਂ ਨਖਾਰਾਮ ਜੀ ਦੀ ਦੁਕਾਨ ਤੋਂ ਸ਼ੁਰੂ ਹੋ ਕੇ ਤੇ ਪਿੰਡ ਅਲੂਨੇ ਤੱਕ ਇਹ ਇੱਕ ਬਰਬਤ ਹੋਊਗੀ ਔਰ ਸੁਖਦਾਨ ਗਰੇਵਤਾ ਕੇ ਅੱਗੇ ਹੀ ਚੌੜੀਆਂ ਉਸ ਤੋਂ ਬਾਅਦ ਇਹ 18 ਫੁੱਟ ਤੋਂ ਲੈ ਕੇ 23 ਫੁੱਟ ਚੌੜੀ ਕੀਤੀ ਜਾਊਗੀ ਸ਼ਹਿਰ ਦੇ ਵਿੱਚ 25% ਤੋਂ 30% ਪਰ ਇੱਕ ਜਨਬਾ ਹੋਰ ਦੱਸਣਾ ਚਾਹਣਾ ਕਿ ਬਾਈਪਾਸ ਚੌਕ ਨੂੰ ਵਧੀਆ ਤੇ ਚੌੜਾ ਕੀਤਾ ਜਾਊਗਾ ਔਰ ਅਲੂਨੇ ਤੱਕ ਜਿੰਨੇ ਏਡੇ ਆਉਂਦੇ ਨੇ ਪਾਵੇ ਉਹ ਬਾਈਪਾਸ ਚੌਕ ਦਾ ਪਾਵੇ ਉਹ ਹਿਆਕ ਦੇ ਨਾਲ ਦਾ ਅੱਡਾ ਵਾ ਪਾਵੇ ਉਹ ਤੁੰਗਾ ਦਾ ਅੱਡਾ ਵਾ ਜਾ ਬਰਸੋਲੇ ਦਾ ਅੱਡਾ ਵਾ ਸਰਾਵਾ ਦਾ ਅੱਡਾ ਜਿਸ ਪਾਲ ਜੀ ਤੁਹਾਡਾ ਪਿੰਡ ਦਾ ਵੀ ਜਿਹੜਾ ਬਾਹਰ ਅੱਡਾ ਵਾ ਉਹਨੂੰ ਵੀ ਅੱਪਾ ਚੋਣਿਆ ਕਰਾਂਗੇ ਇਸੇ ਤਰੀਕੇ ਨਾਲ ਮੇਰੇ ਸਾਥੀ ਆਜ਼ਾਦਨਗਰ ਤੋਂ ਵੀ ਆਏ ਨੇ ਬਰਸੋਲੇ ਤੋਂ ਵੀ ਆਏ ਨੇ ਸਰਾਵਾ ਤੋਂ ਵੀ ਆਏ ਹੋ ਤੋ ਇਹ ਸਾਰੇ ਤੁਹਾਡਾ ਜਿਹੜਾ ਚਿਹਰਾ ਮੋਰਾ ਵਧੀਆ ਬਣੂਗਾ ਔਰ ਜਿੱਥੇ ਕਿਤੇ ਲੋੜ ਹੋਏਗੀ ਉੱਥੇ ਬਕਾਇਦਾ ਜਿੰਤਰ ਦਾ ਕਿੰਗ ਟੋਇਜ਼ ਵੀ ਜੜੀਆਂ ਨੇ ਉਹ ਵੀ ਲਾਈਆਂ ਜਾਣਗੀਆਂ ਤਾਕਿ ਇਹ ਸੜਕ ਵੀ ਜਿਹੜੀ ਖੂਬਸੂਰਤੀ ਬਣੇ ਔਰ ਲੋਕਾਂ ਨੂੰ ਆਵਾਜਾਈ ਦੇ ਵਿੱਚ ਆਸਾਨੀ ਹੋ ਸਕੇ ਇਹਦੇ ਤੇ ਤਕਰੀਬਨ 8 ਕਰੋੜ ਤੇ 15 ਲੱਖ ਰੁਪਇਆ ਖਰਚ ਆਉਂਦਾ ਅਨੁਮਾਨ ਔਰ ਇਹ ਖੂਬਸੂਰਤੀ ਕਿ ਇਹ ਆ ਅੱਗੇ ਕੀ ਹੁੰਦਾ ਸੀਗਾ ਵੀ ਸੜਕਾਂ ਬਣਦੀਆਂ ਸੀਗੀਆਂ ਉਹਦੀ ਸਾਮ ਸੰਭਾਲ ਲਈ ਸੀ ਹੁੰਦੀ ਔਰ ਉਹ ਸਾਮ ਸੰਭਾਲ ਨੂੰ ਸੁਰੱਖਿਅਤ ਕਰਨ ਵਾਸਤੇ ਪੰਜਾਬ ਦੀ ਸਰਕਾਰ ਨੇ ਮੋਰੀ ਜੋ ਭਗਵੰਤ ਮਾਨ ਜੀ ਦੀ ਸਰਕਾਰ ਨੇ ਇੱਕ ਨਾਲ ਸ਼ਰਤ ਲਾਤੀ ਆ ਕਿ 5 ਸਾਲ ਇਹਦੀ ਜਿਹੜੀ ਸਾਥ ਸੰਭਾਲ ਆ ਉਹ ਵੀ ਜਿਹੜਾ ਠੇਕੇਦਾਰ ਜਿਹੜਾ ਬਣਾ ਰਿਆ ਉਹ ਹੀ ਕਰੂਗਾ ਫਿਰ ਕਰਕੇ ਸੰਤਰੀ ਨਾ 5 ਸਾਲ ਕਿਰੇ ਜਾਣੀ ਨਹੀਂ ਔਰ ਮੈਂ ਦਿਲ ਦੀਆਂ ਗਰਾਈਆਂ ਤੋਂ ਅੱਜ ਆਪਣੇ ਮਾਲਜੋਬ ਸੋਪੰਤਰੀ ਭਗਵਾਨ ਕਮਾਲ ਜੀ ਦਾ ਸਾਡੇ ਜਿਹੜੇ ਪਾਰਟੀ ਦੇ ਕੌਮੀ ਪ੍ਰਧਾਨ ਨੇ ਫਿਰ ਇਹ ਰਵਿੰਦ ਕੇਤਰੀਵਾਦੀ ਦਾ ਔਰ ਖਾਸ ਕਰਕੇ ਸਰਦਾਰ ਭਜਨ ਸਿੰਘ ਇੰਜੀਨੀਅਰ ਸਾਹਿਬ ਜੇ ਸਾਡੇ ਪੀ ਡਬਲਯੂ ਡੀ ਬੀਐਨਓ ਮੰਤਰੀ ਨੇ ਉਹਨਾਂ ਦਾ ਧਨਵਾਦ ਕਰਨਾ ਜਿਨ੍ਹਾਂ ਨੇ ਦਾਸ ਦੀ ਇਸ ਮੰਗ ਨੂੰ ਮੰਨਿਆ ਔਰ ਇਹਦੇ ਵਾਕਫੇ ਪੈਸੇ ਰੀਲੀਜ਼ ਕੀਤੇ ਤੇ ਕੰਮ ਜਿਹੜਾ ਉਹ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਸੋ ਮੈਂ ਕਹਨਾ ਕਿ ਜਿਹੜੀ ਸਾਡੇ ਸਾਡੇ ਜਨਰ ਦੀਆਂ ਸੜਕਾਂ ਨੇ ਪਾਵੇ ਹਰਦਸ਼ਨੀ ਰੋਡ ਦਾ ਕੰਮ ਸ਼ੁਰੂ ਕਰਤਾ ਅਗਲੀ ਮੰਗ ਮੇਰੀ ਪੰਜਾਬ ਸਰਕਾਰ ਤੋਂ ਹੈ ਆ ਵੀ ਜਿਹੜੀ ਸਾਡੀ ਝੇਲ ਰੋਡ ਆ ਉਹ ਵੀ ਨਵੀਂ ਕਰਨ ਜਿਹੜਾ ਉਹ ਕੀਤਾ ਜਾਵੇ ਕਿਉਂਕਿ ਉਹ ਪਹੁੰਚ ਗਾਂਂਦਰ ਤੱਕ ਨਹੀਂ ਚੱਲਦੀ ਆ ਔਰ ਉਸ ਤੋਂ ਬਾਅਦ ਜਿਹੜੀ ਸਾਡੀ ਸ਼ਹਿਰ ਦੇ ਵਿੱਚੋਂ ਅੰਮ੍ਰਿਤਸਰ ਤੋਂ ਐਪੀ ਕੇ ਰੋਡ ਨੂੰ ਕਹਿੰਦੇ ਆ ਪੈਕੋ ਬਬਰੀ ਚੌਕ ਤੋਂ ਲੈ ਕੇ ਤੇ ਮਿਲਕ ਪਲਾਟ ਤੱਕ ਅੱਗੇ ਤੱਕ ਜਾਂਦੀ ਆ ਉਹ ਜਿਹੜੀ ਉਹਦਾ ਵੀ ਨਵੀਕਰਨ ਜਿਹੜਾ ਉਹ ਹੋਣਾ ਚਾਹੀਦਾ ਤਾਂ ਕਿ ਸ਼ਹਿਰ ਵਾਸੀਆਂ ਨੂੰ ਮਿਲੇ ਅੱਜ ਮੈਨੂੰ ਦੱਸ ਦੇ ਖੁਸ਼ੀ ਆ ਕਿ ਅੱਜ ਵੀ ਸਰਕਾਰ ਭਗਵੰਤ ਮਾਨ ਜਿਹੜੀ ਯੋਗ ਅਗਵਾਈ ਥੱਲੇ ਪੰਜਾਬ ਦੇ ਹਰ ਵਰਗ ਨੂੰ ਸੂਤਰੇਣ ਵਾਸਤੇ ਪੰਜਾਬ ਦੇ ਜੀਵਨ ਦੇ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕਣ ਲਈ ਹਰ ਕਦਮ ਜਿਹੜੀ ਆ ਊਠ ਆ ਰਹੀ ਆ ਸੋ ਮੈਂ ਅੱਜ ਉਸ ਲੜੀ ਦੇ ਵਿੱਚ ਜਿਹੜਾ ਇੰਨਾ ਵੱਡਾ ਪ੍ਰੋਜੈਕਟ ਆ ਤੁਸੀਂ ਦੇਖ ਰਹੇ ਹੋ ਗੁਰਦਾਸਪੁਰ ਨੂੰ ਮਿਲਿਆ ਔਰ ਇਹ ਸੜਕ ਐਸੀ ਆ ਜਿਹੜੀ ਬਾਰਡਰ ਤੱਕ ਜਾਂਦੀ ਆ ਔਰ ਆਲੇ ਦੁਆਲੇ ਕਈ ਵੱਡੇ ਪਿੰਡ ਜਿਹੜੇ ਲੱਗਦੇ ਨੇ ਸਿਰਫ ਲੋਕਾਂ ਦੀ ਆਵਾਜ਼ਾਈ ਲਈ ਨਹੀਂ ਪਰ ਨਾਲ ਜਿਹੜੇ ਸਾਡੇ ਕਿਸਾਨ ਵੀਰ ਨੇ ਉਹਦੀ ਛੇਤ ਜਿਹੜੀ ਆ ਉਹ ਲਿਓਣ ਵਾਸਤੇ ਇਹ ਸੜਕ ਬਹੁਤ ਵੱਡਾ ਰੋਲ ਦਾ ਕਰਦੀ ਹੋਰੇ ਸੜਕ ਦੇ ਉੱਪਰ ਕਈ ਫੋਕਰ ਬੋਰਡ ਲੱਗੇ ਨੇ ਕਈ ਮੰਡੀਆਂ ਆਈਆਂ ਨੇ ਜਿੱਦੇ ਚ ਲੋਕ ਆਪਣੀ ਜਿੰਸ ਦੇਣੀ ਆ ਉਹ ਲੈ ਕੇ ਆਉਂਦੇ ਨੇ ਸੋ ਬੇਰਦਾਸਪੁਰ ਵਾਸੀਆਂ ਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਅਸੀਂ ਪਿਛਲੇ 3.5 ਸਾਲਾਂ ਦੇ ਵਿੱਚ ਅਰਦਾਸਪੁਰ ਦੇ ਲੋਕਾਂ ਦੇ ਸਮੁੱਚ ਇੱਕ ਰਾਜਨੀਤੀ ਦਾ ਨਵਾਂ ਰੂਪ ਤੁਹਾਡੇ ਸਾਹਮਣੇ ਪੇਸ਼ ਕੀਤਾ ਤਾਂ ਕਿ ਲੋਕ ਸਮਝਣ ਕਿ ਸਾਡੀ ਰਾਜਨੀਤੀ ਦਾ ਮਾਧਿਅਮ ਲੋਕਾਂ ਦੀ ਸੇਵਾ ਕਰਨਾ ਲੋਕਾਂ ਦੇ ਜੀਵਨ ਦਾ ਉੱਪਰ ਚੁੱਕਣਾ ਲੋਕਾਂ ਨੂੰ ਸਹੂਲਤਾਂ ਦੇਣੀਆਂ ਪਿਛਲੀਆਂ ਸਰਕਾਰਾਂ ਵਿੱਚ ਭਾਵੇਂ ਪਿਛਲੇ 5 ਸਾਲ ਵੇਖ ਲਓ ਕਾਂਗਰਸ ਰਾਜਦਾਨ ਜਾਂ ਉਸ ਤੋਂ ਪਹਿਲਾਂ ਅਕਾਲੀ ਦਲ ਭਾਜੀਪੀ ਦੇ 10 ਸਾਲ ਵੇਖ ਲਓ ਜਿਸ ਤਰੀਕੇ ਦੇ ਨਾਲ ਦਰਦਾਸਪੁਰ ਦੀ ਰਾਜਨੀਤੀ ਨੂੰ ਇੱਕ ਭ੍ਰਿਸ਼ਟਾਚਾਰ ਦਾ ਮਾਧਿਅਮ ਬਣਾਇਆ ਸੀਗਾ ਇੱਕ ਲੁੱਟ ਤੇ ਛੋਟ ਦੇ ਵਾਅਦੇ ਬਣਾਇਆ ਸੀਗਾ ਅੱਜ ਉਹ ਰਾਜਨੀਤੀ ਨੂੰ ਬਦਲ ਕੇ ਸੇਵਾਵਲਸ ਵਰਗ ਦੇ ਰਾਜਨੀਤੀ ਲੋਕਾਂ ਦੇ ਅੱਗੇ ਪੇਸ਼ ਕੀਤੀ ਆ ਸੋ ਮੈਂ ਬਿਆਨ ਕਰੂਗਾ ਵੰਦ ਬਹਿਰ ਨਮਸਕਾਰ ਸੋ ਮੈਂ ਬਿਆਨ ਕਰੂਗਾ ਲੋਕਾਂ ਵਾਸਿਆ ਨੂੰ ਕਿ ਛੇੜੀ ਆਮ ਆਦਮੀ ਪਾਰਟੀ ਨੇ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਨਵਾਂ ਰੂਪ ਦਿੱਤਾ ਆਓ ਉਹਦੇ ਵਿੱਚ 참여 ਪਾਓ ਤਾਂ ਕਿ ਜਿਹੜੀ ਪਿਛਲੇ ਸਾਲਾਂ ਦੇ ਵਿੱਚ ਰਾਜਨੀਤਿਕ ਗੰਗਲੀ ਹੋ ਗਈ ਸੀਗੀ ਉਹਨੂੰ ਠੀਕ ਕੀਤਾ ਜਾਵੇ ਸੋ ਇੱਕ ਵਾਰੀ ਫੇਰ ਅੱਜ ਬਾਰਿਸ਼ ਦਾ ਮੌਸਮ ਹੈ ਬਹੁਤ ਵੱਡੀ ਸੰਗਤ ਕੀਤੀ ਆਈ ਸੀ ਔਰ ਕੁਦਰਤ ਆ ਕੇ ਇਨਸਾਨ ਦਾ ਕੋਈ ਥੋੜ ਨਹੀਂ ਹੁੰਦਾ ਤੇ ਮੈਂ ਸਮਝਦਾ ਕਿ ਪਰਮੇਸ਼ਵਰ ਵੀ ਮਿਹਰਬਾਨ ਹੈ ਕਿ ਸਾਡੇ ਇਸ ਕੰਮ ਦੇ ਉੱਪਰ ਭਗਵਾਨ ਨੇ ਵਰਸ਼ਾ ਕਰਕੇ ਆਪਣਾ ਸ਼ੁਕੁਤ ਵੀ ਦਿੱਤਾ ਤੇ ਪਰਮੇਸ਼ਵਰ ਤੇ ਭੋਲੇ ਸ਼ੰਕਰ ਵੀ ਅੱਜ ਖੁਸ਼ ਨੇ ਕਿ ਤਾਂ ਕੀ ਗਰਦਾਪੁਰ ਦੇ ਵਿੱਚ ਜਿਹੜੀ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦਿੱਤੀ ਆ ਉਹਦੇ ਲਈ ਇੱਕ ਚੰਗਾ ਸਾਈਂ ਜਿਹੜਾ ਸਾਹਮਣੇ ਆਇਆ ਸੋ ਮੇਰੇ ਸਾਰੇ ਸਤਕਾਰੇ ਸਰਪੰਚ ਸਾਹਿਬਾਨ ਸਾਡੀ ਪਾਰਟੀ ਦੇ ਅਗਵੇ ਫੈਰਰ ਸਾਹਿਬਾਨ ਪ੍ਰਿੰਟੇਰ ਸਾਹਿਬਾਨ ਤੁਹਾਡੇ ਸੰਗਠਨ ਦੇ ਸਦਨ ਸਭਾ ਹਲਕੇ ਦੇ ਜਿਹੜੇ ਤੇ ਸੰਗਠਨ ਨੂੰ ਵੇਖ ਰਹੇ ਨੇ ਆਪਾਰਤ ਕੁਸ਼ਨ ਜੀ ਮਾਰਕੀਟਿੰਗ ਮੀਟਿੰਗ ਦੇ ਚੇਅਰਮੈਨ ਵੀ ਨੇ ਤੇ ਸਾਰੇ ਬਹੁਤ ਸਾਰੇ ਦਰਜਾ ਬਦਰਜਾ ਸਤਕਾਰਯੋਗ ਆਫਿਸ ਬੀਰ ਲੀਡਰ ਸਾਹਿਬਾਨ ਨੇ ਤੇ ਨਾਂ ਲੈਣ ਲੱਗ ਪਏ ਤੇ ਕਿਹਦਾ ਰਹਿ ਗਿਆ ਤੇ ਉਹ ਬੁਰਾ ਬਣਾਉਂਗਾ ਸੋ ਤੁਹਾਡਾ ਸਾਰਿਆਂ ਦਾ ਜੀ ਇੱਥੇ ਆਉਣ ਦੇ ਉੱਪਰ ਦਿਲ ਦੀਆਂ ਕਰਾਈਆਂ ਤੋਂ ਧੰਨਵਾਦ ਕਰਦਾ ਔਰ ਮਹਿਕਮੇ ਨੂੰ ਇੱਕੋ ਹੀ ਬੇਨਤੀ ਕਰੂੰ ਮੈਸਟਰ ਜੀ ਸਾਹਿਬ ਵੀ ਠੇਕੇਦਾਰ ਸਾਹਿਬ ਨੂੰ ਇੱਕ ਗੱਲ ਕਰ ਦਿਓ ਵੀ ਕੰਮ ਜਿਹੜਾ ਵਾ ਉਹ ਕੁਆਲਿਟੀ ਵਾਲਾ ਹੋਵੇ ਕੰਮ ਮਿਆਰੀ ਹੋਵੇ 5 ਸਾਲ ਦੀ ਗਾਰੰਟੀ ਤੁਸੀਂ ਲਈ ਆ ਇਹ ਸੜਕ 5 ਸਾਲ ਟੁੱਟਣੀ ਨਹੀਂ ਚਾਹੀਦੀ ਔਰ ਇਹ ਸੜਕ ਵੀ ਸਾਰ ਦੋਵਾਂ ਸਰਕਾਰਾਂ ਤੋਂ ਬਾਅਦ ਅਬ ਆਪੀ ਪਾਰਟੀ ਦੀ ਸਰਕਾਰ ਨੇ ਲਈ ਆ ਤੋ ਇਹ ਟੁੱਟਣੀ ਨਹੀਂ ਚਾਹੀਦੀ